ਦੇਖੋ, ਹਰ ਸਿੱਖ ਨੂੰ ਆਉਣਾ ਚਾਹੀਦਾ, ਖਾਸ ਕਰਕੇ ਨੌਜਵਾਨਾਂ ਨੂੰ। ਜੇ ਨੌਜਵਾਨ, ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਜਿਹੜੇ 18 ਸਾਲ ਤੋਂ ਲੈ ਕੇ 30 ਸਾਲ ਦੀ ਉਮਰ ਤੱਕ ਜਿਹੜੇ ਨੌਜਵਾਨ ਨੂੰ ਗੁੱਸਾ ਨਹੀਂ ਆਉਂਦਾ, ਜਿਹੜੇ ਨੌਜਵਾਨ ਨੂੰ ਕੋਈ ਸੰਘਰਸ਼ ਨਹੀਂ ਕਰਦਾ, ਸਮਝ ਲਓ ਬੁਜ਼ਦਿਲ ਹੈ। 30 ਸਾਲ ਤੋਂ ਪਹਿਲਾਂ ਪਹਿਲਾਂ ਯੂਥ ਨੂੰ ਆਉਣਾ ਚਾਹੀਦਾ। ਜਿਹੜੇ ਬੰਦੇ ਬੰਦੀ ਸਿੰਘ ਰਿਹਾ ਨੇ, ਅੱਜ ਮਾਰੇ ਵਾਹ ਖਾਲਸਾ ਵਾਹਿਗੁਰੂ ਫਤਿਹ। ਅੱਜ ਬੰਦੀ ਸਿੰਘ ਜਿਹੜੇ ਰਿਹਾ ਹੋਏ, ਬੰਦੀ ਸਿੰਘ ਨੇ ਜਿਹੜੇ ਬੰਦੀ ਸਿੰਘ ਨੇ, ਉਹ ਆਪਣਾ ਖਾਤਰ ਗਏ ਨੇ ਜਾਂ Punjab ਦੀ ਖਾਤਰ ਗਏ ਨੇ?
ਫੋਨ ਦੇ ਅੱਗੇ ਹੱਥ ਨਾ
ਉਹਨਾਂ ਨੇ ਆਪਣੀ ਇੱਜ਼ਤ, ਅਣਖ, Punjab ਦੀ ਆਬਰੂ, Punjab ਦੀ ਲੱਥੀ ਹੋਈ ਪੱਗ ਸਿਰ ਤੇ ਧਰੀ ਆ। ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ। ਸਰਕਾਰ ਸਾਡੇ ਨਾਲ ਧੱਕਾ ਕਰਦੀ ਆ, ਸਰਕਾਰ ਮਜਬੂਰ ਕਰਦੀ ਆ 84 ਵਾਲਾ ਮਾਹੌਲ ਬਣਾਉਣ ਤੇ, ਪਰ ਅਸੀਂ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਰਿਹਾ ਕਰ ਦਿਓ। ਜੇ ਤੁਸੀਂ ਰਿਹਾ ਨਾ ਕੀਤੇ, Punjab 'ਚ ਭੁਚਾਲ ਆਵੇਗਾ। ਨੌਜਵਾਨੀ ਅੱਕੀ ਪਈ ਆ।
ਪਰ ਬਜ਼ੁਰਗ ਇੱਕ ਗੱਲ ਕਹਿੰਦੇ ਆ, ਕਹਿ ਰਹੇ ਕਿ ਅਗਰ ਸਾਨੂੰ ਮਰਵਾਇਆ ਤਾਂ ਪੱਗਾਂ ਵਾਲਿਆਂ ਨੇ ਹੀ ਮਰਵਾਇਆ, ਕੁਝ ਕੁ ਸੀਗੇ ਜਿਨ੍ਹਾਂ ਨੇ ਮਰਵਾਇਆ।
ਦੇਖੋ ਜੀ, ਕਹਿੰਦੇ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਲੱਗੀ ਨਾ ਤੇ ਉੱਥੇ ਮੁਗਲ ਮਾਰੇ ਗਏ। ਜਦੋਂ ਮੁਗਲ ਮਾਰੇ ਗਏ ਤੇ ਮਹਾਰਾਜ ਨੇ ਕਹਿਤਾ ਸਿੰਘਾਂ ਨੂੰ ਵੀ ਇਹਨਾਂ ਨੂੰ ਦੱਬ ਦਿਓ ਤੇ ਸਿੱਖਾਂ ਦਾ ਸੰਸਕਾਰ ਕਰ ਦਿਓ। ਉਹ ਸਿੱਖਾਂ ਨੇ ਸੋਚਿਆ ਵੀ ਇੰਨੇ ਟੋਏ ਕਿਹੜਾ ਪੱਟੂਗਾ, ਉਹਨਾਂ ਨੇ ਇਹਨਾਂ ਦਾ ਵੀ ਸੰਸਕਾਰ ਕਰਤਾ। ਗੁਰੂ ਗੋਬਿੰਦ ਸਿੰਘ ਨੇ ਬਚਨ ਕਰਿਆ ਫਿਰ, ਕਹਿੰਦੇ ਤੁਸੀਂ ਇਹ ਗਲਤ ਕਰਤਾ, ਕਹਿੰਦੇ ਇਹਨਾਂ ਦਾ ਸੰਸਕਾਰ ਕਰਤਾ, ਇਹ ਹੁਣ ਸਿੱਖਾਂ ਦੇ ਘਰ 'ਚ ਪੈਦਾ ਹੋਣਗੇ, ਪੱਗਾਂ ਵੀ ਬੰਨਣਗੇ ਤੇ ਚੱਲਣਗੇ ਸਿੱਖੀ ਦੇ ਉਲਟ। ਆ ਕਿਸਾਨੀ ਮੋਰਚੇ ਤੇ ਨਹੀਂ ਦੇਖਿਆ ਜਿਹੜਾ ਕਹਿੰਦਾ ਸੀ ਨਿਸ਼ਾਨ ਸਾਹਿਬ ਲਾਹ ਦਿਓ, ਇਹ ਉਹੀ ਨੇ ਫਿਰ, ਸਮਝ ਗਏ ਨਾ ਗੱਲ?
ਕਿਹਦੀ ਗੱਲ ਕਰ ਰਹੇ ਹੋ ਬਾਬਾ ਜੀ?
ਹੁਣ ਦੁਕਾਨ ਨੂੰ ਨਾਂ ਲੈਣਾ ਸਾਰਿਆਂ ਨੂੰ ਪਤਾ।
ਪਤਾ ਹੀ ਸਾਰਿਆਂ ਨੂੰ, ਸਾਰਿਆਂ ਨੂੰ ਪਤਾ ਹੀ ਹੈ।
ਦੀਪ ਸਿੱਧੂ ਦਾ, ਜਿਹਨਾਂ ਦੀਪ ਸਿੱਧੂ ਦਾ ਲਹੂ ਪੀ ਰੱਖਿਆ ਸੀ ਜਿਨ੍ਹਾਂ ਨੇ, Punjab 'ਚ ਪੁੱਛਦਾ ਕੁੱਤਾ ਉਹਨਾਂ ਨੂੰ? 3000 ਵੋਟ ਨਹੀਂ ਪਈ। ਜਿਹੜੇ ਮੈਨੂੰ ਕਹਿਣ ਤੇ ਤੂੰ ਸਿਮਰਜੀਤ ਮਾਨ ਨਾਲ ਵੀਡੀਓ ਤਾਂ ਪਾਤੀ, ਇਹਨੂੰ ਤਾਂ 1000 ਵੋਟ ਨਹੀਂ ਪਈ। ਤਾਂ ਡੰਕੇ ਦੀ ਚੋਟ ਤੇ ਕਿਹਾ ਸੀ 3 ਮਹੀਨੇ ਬਾਅਦ ਮੈਂ ਸੰਗਰੂਰ ਜ਼ਿਲ੍ਹੇ ਦਾ ਗੜ੍ਹ ਆ ਆਮ ਆਦਮੀ ਪਾਰਟੀ, 92 MLA, 2 ਮੁੱਖ ਮੰਤਰੀ, ਇੱਕ ਉਹ ਖਾਲਿਸਤਾਨੀ ਖਾੜਕੂ ਬੰਦਾ ਜਿਹਨੂੰ 500 ਵੋਟ ਪੈਂਦੀ ਸੀ, ਚੋਪੜ ਕੇ ਧਰਤੇ ਉਹਨੇ ਸਾਈਡ ਤੇ। ਹੁਣ ਉਹ ਨੌਜਵਾਨੀ ਨਹੀਂ ਰਹੀ ਤੁਹਾਡਾ, ਤੁਸੀਂ ਬਹੁਤ ਭੁਲੇਖਿਆਂ 'ਚ ਪਾ ਲਿਆ। ਇੱਕ ਮੀਡੀਆ ਦੇ ਇੱਕ ਲੀਡਰਾਂ ਤੇ ਵਿਸ਼ਵਾਸ ਨਾ ਕਰਿਓ, ਇਹ ਮਰਵਾਉਂਦੇ ਆਪਣੇ ਨਾਲ ਦੇ ਗਦਾਰ ਹੀ ਹੁੰਦੇ ਨੇ। ਮੈਂ ਤਾਂ ਹੀ ਕਹਿਣਾ ਵੀ ਜਿਉਂਦੇ ਜੀ ਬੰਦੇ ਦਾ ਸਾਥ ਦਿਓ। ਤੁਸੀਂ ਜਿਉਂਦੇ ਜੀ ਤਾਂ ਦੀਪ ਸਿੱਧੂ ਨੂੰ ਰਵਾਈ ਗਏ। ਜਿਹੜਾ ਬੰਦਾ ਐਡੇ ਵੱਡੇ ਲੈਵਲ ਤੇ ਪਹੁੰਚਿਆ ਹੋਇਆ ਸੀ, ਜਿਹੜੇ ਬੰਦੇ ਕੋਲ ਮਾਇਆ ਦਾ ਭੰਡਾਰ ਸੀ, ਪਰ ਉਹ ਇੱਕ ਸ਼ਰਧਾ ਦੇ ਨਾਲ ਇੱਕ ਲੋਈ ਦੀ ਬੁੱਕਲ ਮਾਰ ਕੇ ਰੋ ਰਿਹਾ। ਉਹਨੇ ਲਾਲ ਜਿੱਦੇ ਸਾਡਾ ਹਰਮੰਦਰ ਸਾਹਿਬ ਢਾਇਆ, ਉਹ 'ਤੇ ਤਿਰੰਗਾ ਲਾਇਆ ਸੀ ਇਹਨਾਂ ਨੇ ਨਿਸ਼ਾਨ ਪੱਟ ਕੇ।
ਗੁਰੂ ਸਾਹਿਬ ਸੰਤ ਜਰਨੈਲ ਸਿੰਘ ਕਹਿਣ ਤੇ ਸਿੱਖ ਕੌਮ ਜਿਉਂਦੀ ਆ, ਬਦਲਾ ਲਵੇਗੀ। ਇਹਨੇ ਤਿਰੰਗਾ ਲਾ ਕੇ ਗਏ ਸੀ, ਸਾਡਾ ਯੋਧਾ ਲਾਲ ਕਿਲੇ ਤੇ ਨਿਸ਼ਾਨ ਚੜ੍ਹ ਕੇ ਆਇਆ।
ਪਰ ਬੰਦੇ ਦੀ ਵੈਲਿਊ ਮਰਨ ਤੋਂ ਬਾਅਦ ਹੀ ਕਿਉਂ ਪਤਾ ਲੱਗਦੀ ਹੈ? ਜਦੋਂ ਜਿਉਂਦਾ ਸੀਗਾ ਉਦੋਂ ਸਾਰੇ ਕਹਿੰਦੇ ਸੀਗੇ ਏਜੰਸੀਆਂ ਦਾ ਬੰਦਾ।
ਇਹ ਜਿਉਂਦੇ ਜੀ ਤਾਂ ਸੰਤ ਜਰਨੈਲ ਸਿੰਘ ਨੂੰ ਨਹੀਂ ਉਹ ਇਹ ਕਾਂਗਰਸ ਦਾ ਏਜੰਟ ਕਹੀ ਗਏ ਨੇ। ਜਿਉਂਦੇ ਜੀ ਤਾਂ ਦੀਪ ਸਿੱਧੂ ਨੂੰ ਬੀਜੇਪੀ ਦਾ ਬੰਦਾ ਕਹੀ ਗਏ ਨੇ। ਸਿੱਧੂ ਮੂਸੇ ਵਾਲੇ ਦੇ ਬਾਅਦ ਪਏ ਰਹੇ। ਹੁਣ ਜਿੱਦੇ ਮੈਨੂੰ ਜੇਲ੍ਹ 'ਚ ਕਰਿਆ ਕਿਹਾ ਗਿਆ, ਜੇਲ੍ਹ 'ਚ ਮੈਨੂੰ ਭੇਜਿਆ, ਮੀਡੀਆ ਦਾ ਪਰ ਸਰਕਾਰ ਦੇ ਹੱਕ 'ਚ ਹੀ ਭੁਗਤਦਾ, ਮੇਰੇ ਬਿਆਨ ਤਾਂ ਲਾਈ ਨਹੀਂ ਨਾ। ਦੂਸਰੀ ਤਰਫ ਹੀ ਮੈਂ ਤਾਂ ਇੱਕ ਸਿਮਰਜੀਤ ਮਾਨ ਦੀ ਜਿੱਤਣ ਦੀ ਖਿਝ ਕੱਢੀ ਆ ਮੇਰੇ ਨਾਲ। ਮੈਨੂੰ ਕਹਿੰਦੇ ਸੀਗੇ ਵੀਡੀਓ ਕਾਲ ਤੇ ਵੀ ਹੱਥ ਬੰਨ੍ਹ ਕੇ ਮਾਫੀ ਮੰਗ ਲਾ ਵੀ ਮੈਂ ਅੱਜ ਤੋਂ ਬਾਅਦ ਸਰਕਾਰ ਖਿਲਾਫ ਨਹੀਂ ਬੋਲਦਾ ਤੇ ਨਾ ਮੈਂ ਪ੍ਰਸ਼ਾਸਨ ਖਿਲਾਫ ਬੋਲਾਂ, ਨਹੀਂ ਕਹਿੰਦੇ 1 ਸਾਲ ਲਈ ਜੇਲ੍ਹ ਭੇਜਾਂਗੇ। ਮੈਂ 1 ਸਾਲ ਜੇਲ੍ਹ ਕੱਟ ਲੂੰਗਾ, ਪਰ ਸਿਰ ਤਾਂ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ। ਦੂਸਰੀ ਗੱਲ, ਆਮ ਆਦਮੀ ਪਾਰਟੀ ਡਿਕਟੇਟਰਸ਼ਿਪ ਕਰ ਰਹੀ ਆ। ਭਗਵੰਤ ਮਾਨ ਬਾਦਲਾਂ ਨੂੰ ਇੰਨਾ ਜ਼ਿਆਦਾ ਬੋਲਦਾ ਹੁੰਦਾ ਸੀ, ਕੈਪਟਨ ਨੂੰ ਬੋਲਦਾ ਹੁੰਦਾ ਸੀ, ਭਗਵੰਤ ਮਾਨ ਨੂੰ ਕਿਸੇ ਨੇ ਜੇਲ੍ਹ ਭੇਜਿਆ? ਅਸੀਂ ਮਾੜਾ ਜਿਹਾ ਬੋਲ ਦਿੰਦੇ ਆ ਵੀ ਭਾਈ ਕਿੱਲੋ ਕਿੱਲੋ ਸੋਨਾ ਤੁਹਾਡੇ ਕੋਲ ਕਿੱਥੋਂ ਆ ਗਿਆ, ਸਾਡੇ ਤੇ ਪਰਚੇ ਪਾ ਦਿੰਦੇ ਨੇ।
ਪਰ ਬੰਦੇ ਦੀ ਵੈਲਿਊ ਮਰਨ ਤੋਂ ਬਾਅਦ ਕਿਉਂ ਹੁੰਦੀ ਹੈ? ਦੀਪ ਸਿੱਧੂ ਨੂੰ ਅੱਜ ਕਿਹਾ ਜਾਂਦਾ ਕਿ ਅਗਰ ਦੀਪ ਸਿੱਧੂ ਜਿਉਂਦਾ ਹੁੰਦਾ ਤੇ ਅੱਜ ਦਿਨ ਹੀ ਕੁਝ ਹੋਰ ਹੋਣੇ ਸੀਗੇ, ਮੋਰਚਾ ਕਦੋਂ ਦਾ ਲੱਗ ਜਾਂਦਾ। ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਉਸ ਤੋਂ ਬਾਅਦ ਉਸ ਨੂੰ ਕਿਹਾ ਜਾਂਦਾ ਕਿ ਸਿੱਧੂ ਮੂਸੇਵਾਲੇ ਨੇ ਜਿਸ ਤਰ੍ਹਾਂ ਗਾਣਾ ਕੱਢਿਆ SYL, Simranjeet Singh Mann ਦੀ ਸਪੋਰਟ ਦੇ ਵਿੱਚ ਸਿੱਧੂ ਮੂਸੇਵਾਲਾ ਆ ਰਿਹਾ ਸੀ।
ਮੈਂ ਤੁਹਾਨੂੰ ਦੱਸਦਾ, ਇਹੀ ਸਾਡੀ ਕੌਮ ਦੀ ਤਰਾਸਦੀ ਆ। ਜਿੱਦੇ ਮੈਨੂੰ ਪੁਲਿਸ ਨੇ ਚੱਕਿਆ ਹਵਾਲਾਤ 'ਚ, ਥਾਣੇਦਾਰ ਨੂੰ ਹੋਇਆ ਵੀ baba khedi wala ਅਰੈਸਟ ਕਰਿਆ। SHO ਕਹਿੰਦਾ ਜੀ ਮੈਨੂੰ ਇਹ ਮਹਿਸੂਸ ਹੁੰਦਾ ਸੀਗਾ ਵੀ ਬਾਬੇ ਨੂੰ ਛਡਾਉਣ ਖਾਤਰ ਧਰਨਾ ਲੱਗੂਗਾ ਮੂਹਰੇ ਸਿੰਘਾਂ ਦਾ। ਕਹਿੰਦਾ ਮੈਨੂੰ ਪਤਾ ਉਹ ਕੀ ਕਰਦਾ ਸੀ SHO। ਕਿਹਾ ਉਹ ਕੁਛ ਨਹੀਂ, ਤੂੰ ਬੜਾ ਗੁਰੂ ਗੋਬਿੰਦ ਸਿੰਘ ਗੋਬਿੰਦ ਸਿੰਘ ਕਰਦਾ ਸੀ, ਆਇਆ ਕੋਈ ਸਿੱਖ ਮਗਰ? ਤੂੰ ਬੜੇ ਨਿਸ਼ਾਨ ਸਾਹਿਬ ਚੜਾਉਂਦਾ ਸੀ ਓਏ 15 ਅਗਸਤ ਨੂੰ, ਆਇਆ ਕੋਈ ਸਿੱਖ ਮਗਰ? ਅੰਦਰੋਂ ਦਿਲੋਂ ਤੋੜਦੇ ਸੀ। ਅੱਛਾ, ਜੇਲ੍ਹ ਦੇ ਵਿੱਚ ਮੈਂ ਮਰ ਜਾਂਦਾ, ਫਿਰ ਇਕੱਠ ਹੋ ਜਾਂਦਾ, ਫਿਰ ਪਤਾ ਨਹੀਂ ਸ਼ਹੀਦ ਬਣਾ ਦਿੰਦੇ। ਅਰੇ ਇਹ ਵੀ ਤੁਹਾਨੂੰ ਦੱਸਦਾ, ਮਹਾਰਾਜ ਦੀ ਹਜ਼ੂਰੀ 'ਚ ਬਚਨ ਕਰਦਾ, ਜਿੱਦੇ ਮਰਿਆ ਗੋਲੀ ਛਾਤੀ 'ਚ ਖਾ ਕੇ ਮਰਾਂਗੇ, ਯਾਰ ਨਾਮ ਦੇ ਨਾਲ ਸ਼ਹੀਦ ਲੱਗੂਗਾ। ਸਾਨੂੰ ਕਿਸੇ ਸਰਕਾਰ ਦਾ ਡਰ ਨਹੀਂ, ਸਾਡੀ ਸਰਕਾਰ ਅਕਾਲ ਪੁਰਖ ਹੈ, ਸਾਡੀ ਸਰਕਾਰ ਦਾ ਮੁਖੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਅਸੀਂ ਕਿਸੇ ਦੇ ਅਧੀਨ ਨਹੀਂ ਆਉਂਦੇ, ਅਸੀਂ ਪੁੱਤਾਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ।
ਪਰ ਕਈ ਚੀਜ਼ਾਂ ਸਾਹਮਣੇ ਆਈਆਂ amritpal ਨੂੰ ਲੈ ਕੇ ਵੀ, ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਲੈ ਕੇ ਵੀ ਕਿਹਾ ਗਿਆ ਤੁਹਾਨੂੰ ਕਿ ਆਪਣਾ ਸਟੈਂਡ ਸਪਸ਼ਟ ਕਰੋ।
ਦੇਖੋ, amritpal Singh ਜਿੱਦਾਂ ਆਇਆ ਵੀਡੀਓ ਕਾਲ ਤੇ ਗੱਲ ਕਰਾਈ ਮੇਰੇ ਨਾਲ, ਵਧੀਆ ਬਚਨ ਹੋਏ। ਉਸ ਤੋਂ ਬਾਅਦ ਮੈਨੂੰ ਪੁਲਿਸ ਨੇ ਚੱਕ ਲਿਆ। ਚਲੋ amritpal ਨੇ ਕੋਈ ਬਿਆਨ ਨਹੀਂ ਦਿੱਤਾ, ਦੇਣਾ ਚਾਹੀਦਾ ਸੀ, ਮੇਰਾ ਮਨ ਸੀਗਾ।
ਤੇ ਮੇਰੇ ਕੰਨ ਬੜੇ ਭਰੇ, ਪਰ ਆਪਾਂ ਉਹਨਾਂ ਲੋਕਾਂ ਚੋਂ ਨਹੀਂ ਹੈ ਵੀ ਮੇਰੀ ਸਪੋਰਟ ਨਹੀਂ ਕੀਤੀ ਮੈਂ ਉਹਦੀ ਨਹੀਂ ਕਰਾਂ। ਮੇਰਾ ਸਟੈਂਡ amritpal singh ਦੇ ਨਾਲ 101% ਆ। ਜਿੱਥੇ amritpal ਮੇਰੀ ਡਿਊਟੀ ਲਾਊਗਾ, ਸਭ ਤੋਂ ਪਹਿਲਾਂ ਤੁਹਾਨੂੰ ਖੇੜੀ ਵਾਲਾ ਮਿਲੂਗਾ। ਬਸ ਮੇਰੀ ਇੰਨੀ ਕੁ ਬੇਨਤੀ ਹੈ ਵੀ ਮੇਰੇ ਆਸ਼ਰਮ 'ਚ ਮਰੀਜ਼ਾਂ ਨੂੰ ਦੁੱਧ ਨਾ ਮੁੱਕੇ, ਮੇਰੇ ਆਸ਼ਰਮ 'ਚ ਮਰੀਜ਼ਾਂ ਨੂੰ ਦਾਣਾ ਨਾ ਮੁੱਕੇ, ਮੇਰੇ ਆਸ਼ਰਮ 'ਚ ਮਰੀਜ਼ਾਂ ਨੂੰ ਰੋਟੀ ਨਾ ਮੁੱਕੇ। ਮੈਨੂੰ ਚਾਹੇ ਉਰੇ ਪੱਕੀ ਰੱਖ ਲਓ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਅਫੀਮ ਖਾਂਦਾ ਜਾਂ ਨਹੀਂ। ਜਿਹੜੇ ਅਮਲੀ ਹੁੰਦੇ ਨੇ ਉਸ ਮੌਕੇ। ਅੱਛਾ, ਮੁੱਖ ਮੰਤਰੀ ਕਿਹੜੇ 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 ਹਲਕੇ ਤੋਂ ਆ? ਕਿਹੜੇ ਹਲਕੇ ਤੋਂ ਜਿੱਤਿਆ ਮੁੱਖ ਮੰਤਰੀ? ਧੂਰੀ ਤੋਂ ਜਿੱਤਿਆ ਨਾ, ਤੇ ਮੈਂ ਵੀ ਧੂਰੀ ਤੋਂ ਜਿੱਤਿਆ, ਧੂਰੀ ਦੀ ਆ। ਜੁਰਤ ਹੈ ਕਿਸੇ ਦੇ ਮੁੱਖ ਮੰਤਰੀ ਦੇ ਖਿਲਾਫ ਤੇ ਬੋਲਣ ਦੀ? ਮੈਂ ਜੁਰਤ ਕਰ ਰਹੀ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ, ਠੀਕ ਹੈ, ਤੇ ਮਾੜਾ ਜਿਹਾ ਬੋਲਦਾ ਇਹ ਪਰਚਾ ਪਾ ਕੇ ਜਦੀ ਅੰਦਰ ਸੁੱਟ ਦਿੰਦੇ ਨੇ।
ਪਰ ਇੱਧਰ ਕੌਮੀ ਇਨਸਾਫ ਮੋਰਚੇ ਦੀ ਗੱਲ ਕਰ ਲੈਂਦੇ ਆ। ਕੌਮੀ ਇਨਸਾਫ ਮੋਰਚੇ ਦੇ ਵਿੱਚ ਬੀਤੇ ਦਿਨ ਸੋਨੀਆ ਮਾਨ ਵੀ ਆਈ ਸੀਗੀ, ਉਸ ਤੋਂ ਪਹਿਲਾਂ ਬੱਬੂ ਮਾਨ ਵੀ ਆਏ, ਦਾਦੂਵਾਲ ਵੀ ਆਏ, ਧਾਮੀ ਵੀ ਆਏ, ਪਰ ਸੋਨੀਆ ਮਾਨ ਦਾ ਵਿਰੋਧ ਕੀਤਾ ਗਿਆ, ਬੱਬੂ ਮਾਨ ਦਾ ਵਿਰੋਧ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਚਲੋ ਆਪਾਂ ਹੋਰ ਤੇ ਤਾਂ ਕਮੈਂਟ ਨਹੀਂ ਕਰਦੇ ਹਨਾ ਸਾਰਿਆਂ ਦਾ, ਪਰ ਸੋਨੀਆ ਮਾਨ ਜੀ ਆ ਥੋੜਾ ਦਿਨ ਪਹਿਲਾਂ ਕੇਜਰੀਵਾਲ ਨੂੰ ਮਿਲ ਕੇ ਆਏ ਆ ਹਨਾ, ਮਿਲਦੇ ਆ ਵਿੱਚ ਉਹ ਸਿਮਰਜੀਤ ਮਾਨ ਦੇ ਨਾਲ ਪਹਿਲਾਂ ਮਿਲਦੇ ਰਹੇ, ਬਾਅਦ ਚ ਉਹਨਾਂ ਦੇ ਉਲਟ ਹੋ ਗਏ। ਅਸਲ 'ਚ ਇਹ ਲੋਕ ਪਬਲਿਸਿਟੀ ਦੇ ਭੁੱਖੇ ਹੁੰਦੇ ਨੇ। ਇਹ ਲੋਕ ਉਹ ਨਹੀਂ ਹੈਗੇ ਵੀ ਜੇ ਗੋਲੀ ਚੱਲ ਗਈ ਤਾਂ ਤੁਹਾਡੇ ਖੜ ਜਾਣਗੇ। ਗੋਲੀ ਚੱਲਣ ਵੇਲੇ ਤਾਂ ਫਿਰ ਇਹੋ ਜਿਹੇ ਖੜਦੇ ਆ। ਇਹਨਾਂ ਨੂੰ ਤਾਂ ਫੇਮ ਚਾਹੀਦਾ ਆ। ਮੈਨੂੰ ਇੱਕ ਨਵਾਂ ਸਭ ਦਾ ਫੇਮ ਆ ਮੇਰਾ ਹਜੇ ਤੱਕ ਕਹਿੰਦੇ ਮੇਰਾ ਮੋਬਾਈਲ ਦਿਖਾਈ ਆ, 3-4 ਹਜ਼ਾਰ ਦਾ ਮੋਬਾਈਲ ਆ ਮੇਰੇ ਕੋਲ, ਕੁਟੀਆ 'ਚ ਰਹਿਣਾ ਮੈਂ। ਮੈਂ ਕਿਤੇ ਆਈਫੋਨ ਨਹੀਂ ਬਾਹਰੋਂ ਮੰਗਾ ਸਕਦਾ। ਮੈਂ ਕਿਸੇ ਨੂੰ ਜ਼ਿੰਦਗੀ 'ਚ ਵਿਗਾਰ ਹੀ ਨਹੀਂ ਪਾਈ। ਮੈਂ ਜੇਲ੍ਹ ਗਿਆ, ਸੁਖਬੀਰ ਬਾਦਲ ਮੇਰੇ ਨਾਲ ਸਿੱਧੀ ਗੱਲ ਤੀ ਮੇਰੀ, ਮੈਂ ਨਹੀਂ ਫੋਨ ਕਰਿਆ। ਸਿਮਰਜੀਤ ਮਾਨ ਨਾਲ ਮੈਂ ਇਕੱਲਾ ਹੀ ਸੰਗਰੂਰ ਜ਼ਿਲ੍ਹੇ 'ਚੋਂ ਖੜਿਆ ਸੀ, ਮੈਂ ਨਹੀਂ ਫੋਨ ਕਰਿਆ। ਜੇਲ੍ਹ ਗਿਆ, ਆਪਦੀ ਹਿੱਕ ਦੇ ਜ਼ੋਰ ਤੇ ਕੱਟ ਕੇ ਆਇਆ, ਚਾਹੇ ਫੇਰ ਕੱਟਣੀ ਪੈ ਜੇ। ਕਾਰਨ ਕੀ ਆ? ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ। ਜਿੰਨਾ ਚਿਰ ਕਿਸੇ ਵੀ ਅਸੀਂ ਦੇਖੋ ਹਿੰਦੂ ਭਾਈਚਾਰੇ ਦਾ ਅਸੀਂ ਕਿੰਨਾ ਸਤਿਕਾਰ ਕਰਦੇ ਹਾਂ। ਮਹਾਰਾਣਾ ਪ੍ਰਤਾਪ ਸਾਡੇ ਲਈ ਯੋਧੇ ਨੇ,
ਠੀਕ ਹੈ।
ਪ੍ਰਿਥਵੀ ਰਾਜ ਚੌਹਾਨ ਸਾਡੇ ਲਈ ਯੋਧੇ ਨੇ, ਮਹਾਰਾਣਾ ਸ਼ਿਵਾਜੀ ਸਾਡੇ ਲਈ ਯੋਧੇ ਨੇ, ਮਹਾਰਾਣਾ ਸੰਭਾ ਜੀ ਸਾਡੇ ਲਈ ਯੋਧੇ ਨੇ। ਪਰ ਸਾਡਾ ਯੋਧਾ ਸੰਤ ਜਰਨੈਲ ਸਿੰਘ ਆ, ਉਹਨੂੰ ਇਹ ਮਾੜਾ ਕਿਉਂ ਬੋਲਦੇ ਜਾਂ ਸਿੱਖ ਨਹੀਂ ਬੋਲਦੇ?
ਪਰ ਲੱਗਦਾ ਨਹੀਂ ਕਿ ਕੁਝ ਕੀ ਲੋਕ ਹੀ ਬੋਲਦੇ ਆ ਜਿਹੜੇ ਜਿਸ ਨੂੰ ਕਿਹਾ ਜਾਂਦਾ, ਬਾਰ-ਬਾਰ ਇਲਜ਼ਾਮ ਲੱਗਦਾ ਕਿ ਏਜੰਸੀਆਂ ਦੇ ਬੰਦੇ ਆ, Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਕੁਝ ਕੀ ਬੰਦੇ ਨੇ, ਸਾਰੇ ਤਾਂ ਨਹੀਂ ਬੋਲਦੇ।
ਇਹ ਦੋ ਚਾਰ ਲੀਰਾਂ ਜੀਆਂ ਨੇ, ਇੱਕ ਤਾਂ ਉਹ ਗੰਜਾ ਜਾ ਅੰਬ ਤੋਂ ਰੋੜਾ, ਉਹਨੂੰ ਤਾਂ ਮੈਨੂੰ ਲੱਗਦਾ ਦਿਮਾਗ ਹਿੱਲ ਗਿਆ ਉਹਦਾ ਤਾਂ, ਠੀਕ ਆ, ਉਹਨੂੰ ਤਾਂ ਦਵਾਈ ਦਵਾਓ।
ਉਹਨੇ ਗਾਣਾ ਵੀ ਕੱਢਿਆ ਸੀਗਾ, ਸੁਣਿਆ, ਇੱਥੇ ਆ ਜੱਟ ਖੜਾ ਕਰੇ।
ਇਹ ਯਾਰ ਜੱਟ ਦਾ ਪੁੱਤ ਲੱਗਦਾ ਤੁਹਾਨੂੰ?
ਜਿਹੜੇ ਜੱਟ ਹੁੰਦੇ ਨੇ ਉਹ ਤਾਂ ਹੋਰ ਤਰ੍ਹਾਂ ਦੇ ਹੁੰਦੇ ਨੇ। ਜੱਟ ਬੰਦਾ ਕਦੇ ਚਵਲ ਨਹੀਂ ਹੁੰਦਾ, ਠੀਕ ਆ ਨਾ? ਜਿਹਨਾਂ ਨਾ ਜੱਟ ਸਿਕਿਉਰਿਟੀ ਰੱਖੇ। ਮੈਨੂੰ ਜਿੱਡੀ ਥ੍ਰੈਟ ਆ ਦੁਨੀਆ 'ਚ ਕਿਸੇ ਨੂੰ ਨਹੀਂ। ਆਏ ਸਰਕਾਰ ਆ ਜਿਹੜੀ ਮੈਨੂੰ ਮਰਵਾਉਣਾ ਚਾਹੁੰਦੀ ਆ। ਔਰ ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਇਹ ਮੈਨੂੰ 100% ਮਾਰਨਗੇ। ਕੋਈ ਇਹ ਮੈਨੂੰ ਖੌਫ ਕੋਈ ਨਹੀਂ। ਇਹ ਤੁਹਾਨੂੰ ਭੁਲੇਖਾ ਪਾਉਣਗੇ ਵੀ ਬਾਬੇ ਨੇ ਸੁਸਾਈਡ ਕਰ ਲਈ, ਤੁਹਾਨੂੰ ਭੁਲੇਖਾ ਪਾਉਣਗੇ ਬਾਬੇ ਦਾ ਐਕਸੀਡੈਂਟ ਹੋ ਗਿਆ, ਤੁਹਾਨੂੰ ਭੁਲੇਖਾ ਪਾਉਣਗੇ। ਮੇਰੀ ਦੇਸ਼ ਦੇ ਪ੍ਰਧਾਨ ਮੰਤਰੀ ਸਾਰਿਆਂ ਨੂੰ ਚਿੱਠੀਆਂ ਕੱਢੀਆਂ ਹੋਈਆਂ, ਠੀਕ ਹੈ। ਸਿਕਿਉਰਿਟੀ ਦਾ ਆਰਡਰ ਆ ਮੈਨੂੰ, ਦਿੰਦੇ ਨਹੀਂ ਹੈ। ਮੈਂ ਕਹਿੰਦਾ ਨਾ ਦਿਓ, ਲਾਇਸੈਂਸ ਨਹੀਂ ਦਿੰਦੇ, ਮੈਂ ਕਿਹਾ ਨਾ ਦਿਓ। ਪਰ ਜੇ ਮੈਂ ਮਰਦਾ, ਉਹਦਾ ਜ਼ਿੰਮੇਵਾਰ ਸੰਗਰੂਰ ਦਾ ਪ੍ਰਸ਼ਾਸਨ ਤੇ ਸੀਐਮ ਹੋਊਗਾ Punjab ਦਾ। ਤੇ ਮਰਨਾ ਤਾਂ ਇੱਕ ਦਿਨ ਹੈ ਹੀ ਹੈ, ਬਸ ਅਰਦਾਸ ਇਹ ਕਰਿਓ ਵੀ ਗੋਲੀ ਛਾਤੀ 'ਚ ਵੱਜੇ।
ਪਰ ਲੱਗਦਾ ਨਹੀਂ ਕਿ ਕੁਝ ਕੁ ਬੰਦੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਕਈ ਕਹਿੰਦੇ ਆ ਕਿ ਜਿਹੜੇ ਖਾਲਸਾ ਰਾਜ ਚਾਹੁੰਦੇ ਨੇ ਉਹ ਸਾਨੂੰ ਮਰਵਾਉਣਾ ਚਾਹੁੰਦੇ, ਕਈ ਹਿੰਦੂ ਰਾਸ਼ਟਰ ਦੀ ਮੰਗ ਉਹ ਕਰਦੇ ਨੇ।
ਜਿਹੜੇ Punjab ਦੇ ਹਿੰਦੂ ਨੇ ਉਹ ਰਹਿੰਦੇ ਕਿੱਥੇ ਨੇ? Punjab 'ਚ ਰਹਿੰਦੇ ਨੇ ਨਾ। ਮੈਨੂੰ ਐਂ ਦੱਸੋ, ਜਿਸ ਧਰਮ ਨੂੰ ਬਚਾਉਣ ਲਈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ, ਇਹ ਉਸੇ ਕੌਮ ਦੇ ਉਲਟ ਬੋਲਦੇ ਨੇ, ਅਕਿਰਤ ਕਰਨੀ। ਮੇਰੇ ਬਹੁਤ ਦੋਸਤ ਹਿੰਦੂ ਨੇ। Punjab ਦਾ ਹਿੰਦੂ Punjab ਦਾ ਸਕਾ ਬਣ ਕੇ ਰਵੇ, ਤੱਤੀ ਵਾਹ ਨਹੀਂ ਲੱਗੂਗੀ ਹਿੰਦੂਆਂ ਨੂੰ। ਜੇ Punjab ਦੇ ਹਿੰਦੂ, ਹੁਣ ਮੈਂ ਕੀ ਕਹਣਾ, ਭੈਣ ਬੈਠੀ ਹੈ, ਜੇ ਹੁਣ ਇਹ ਸ਼ਿਵ ਸੈਨਾ ਵਾਲੇ ਸ਼ੇਰ ਦੇ ਪਿੱਛੇ ਹੱਥ ਲਾਈ ਜਾਣ, ਸ਼ੇਰ ਤਾਂ ਪੰਜਾ ਮਾਰੂਗਾ ਨਾ ਫਿਰ। ਹੁਣ ਉਹ ਸੂਰੀ ਕੀ ਕਹਿੰਦਾ ਸੀਗਾ ਵੀ ਖਾਲਿਸਤਾਨ ਦੀਆਂ ਧੀਆਂ ਭੈਣਾਂ ਨਾਲ ਮੇਰੇ ਸੰਬੰਧ ਨੇ। ਜੇ ਹੁਣ ਅਸੀਂ ਇਹ ਗੱਲ ਕਹਿ ਦਈਏ, ਪਰ ਅਸੀਂ ਸਿੱਖ ਦਾ ਕਿਰਦਾਰ ਇੰਨਾ ਗਿਰਿਆ ਹੋਇਆ ਨਹੀਂ ਹੁੰਦਾ। ਜੇ ਅਸੀਂ ਕਹੀਏ ਵੀ ਹਿੰਦੂਆਂ ਨਾਲ ਸਾਡਾ ਪਿਆਰ ਹੈ, ਪਰ ਸ਼ਿਵ ਸੈਨਾ ਦੀਆਂ ਧੀਆਂ ਭੈਣਾਂ ਨਾਲ ਮੇਰੇ ਸੰਬੰਧ ਨੇ, ਉਹ ਫਿਰ ਚੰਗਾ ਲੱਗੂਗੀ ਗੱਲ? ਇਹ ਸਿੱਖ ਦਾ ਕਿਰਦਾਰ ਇਦਾਂ ਦਾ ਨਹੀਂ, ਧੀਆਂ ਭੈਣਾਂ ਸਾਂਝੀਆਂ ਹੁੰਦੀਆਂ। ਉਹ ਕਹਿੰਦਾ ਅਸੀਂ ਤਾਂ ਖਾਲਿਸਤਾਨੀਆਂ ਨੂੰ ਕਿਹਾ, ਹਰਾਮਜ਼ਾਦੇ ਉਹ ਖਾਲਿਸਤਾਨੀ ਜਾਂ ਸਿੱਖ ਨੇ, ਠੀਕ ਹੈ। ਪਾਕਿਸਤਾਨ ਤੋਂ ਬਣਨ ਤੋਂ ਪਹਿਲਾਂ ਕੋਈ ਨਾਂ ਹੈਗਾ ਸੀ ਪਾਕਿਸਤਾਨ? ਬਣਿਆ ਨਾ। ਬੰਗਲਾਦੇਸ਼ ਬਣਨ ਤੋਂ ਪਹਿਲਾਂ ਨਾਂ ਹੈਗਾ ਸੀ ਕੋਈ ਬੰਗਲਾਦੇਸ਼? ਬਣਿਆ ਨਾ। ਜਿੱਦੇ ਖਾਲਿਸਤਾਨ ਬਣਿਆ ਨਾ, ਉਹਦੇ ਜਿਹੜਾ ਸਾਡਾ ਤਖਤ ਹੋਊਗਾ, ਤਖਤ ਤੇ ਜੋ ਆਹ ਯੋਧੇ ਦੀ ਫੋਟੋ ਲੱਗੂਗੀ, ਸਾਡੇ ਨੋਟ ਤੇ ਇਹਦੀ ਫੋਟੋ ਚੱਲਣੀ ਆ।
ਪਰ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ Punjab ਦੇ ਵਿੱਚ, ਕਈ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ, ਕਈ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ। ਇੱਥੋਂ ਵੀ ਮੋਰਚੇ ਤੋਂ ਵੀ ਕਈ ਲੋਕ ਬੋਲਦੇ ਜਿਹਨੂੰ ਹਿੰਦੂ ਰਾਸ਼ਟਰ ਚਾਹੀਦਾ ਲੈ ਲੈਣ, ਪਰ Punjab ਨੂੰ ਖਾਲਸਾ ਰਾਜ
ਦੇਖੋ ਜੀ, ਹਿੰਦੂ ਰਾਸ਼ਟਰ ਲੈਣਾ ਹੱਕ ਆ ਉਹਨਾਂ ਦਾ, ਮੈਂ ਨਹੀਂ ਕਹਿੰਦਾ ਹਿੰਦੂ ਪੱਕਾ ਹਿੰਦੂ ਰਹੇ। ਹਿੰਦੂ ਰਾਸ਼ਟਰ ਲੈਣਾ ਉਹਨਾਂ ਦਾ ਹੱਕ ਆ, ਉਹਨਾਂ ਦੀ ਮੰਗ ਸਹੀ ਹੈ, ਪਰ ਉਹਨਾਂ ਦੀ ਮੰਗ ਓਨਾ ਚਿਰ ਪੂਰੀ ਨਹੀਂ ਹੋਣੀ ਜਿੰਨਾ ਚਿਰ 24 ਘੰਟੇ ਪਹਿਲਾਂ ਖਾਲਿਸਤਾਨ ਦੇਣਾ ਪੈਣਾ। ਜੇ ਇੱਕ ਹਿੰਦੂ ਰਾਸ਼ਟਰ ਬਣਾਉਣਗੇ ਨਾ, ਤਾਂ ਅਸੀਂ ਉਹਨਾਂ ਦੀ ਹਿੱਕ ਤੇ ਜਾ ਕੇ ਝੰਡਾ ਗੱਡ ਦਾਂਗੇ ਖਾਲਿਸਤਾਨ ਦਾ।
ਬੋਲੇ ਸੋ ਨਿਹਾਲ।
ਪਰ ਜਿਸ ਤਰ੍ਹਾਂ ਦੇ ਨਾਲ ਤੁਸੀਂ ਗੱਲ ਕਰ ਰਹੇ ਹੋ, amritpal ਵੀ ਬੋਲਦੇ ਆ, ਪਰ ਜਿਹੜੇ Punjab ਦੇ ਵਿੱਚ ਹੋਰ ਵੀ ਲੋਕ ਰਹਿੰਦੇ ਆ, ਮੰਨ ਲਓ ਹਿੰਦੂ ਹੈ, ਪਰ ਉਹ ਡਾਊਟ ਦੇ ਵਿੱਚ ਨੇ ਕਿ ਖਾਲਸਾ ਰਾਜ Punjab ਦੇ ਵਿੱਚ ਆਊਗਾ ਤੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੋਰ ਵੀ ਕਮਿਊਨਿਟੀਜ਼ ਨੇ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਸਿਕਿਉਰ ਰੱਖਿਆ ਜਾਊਗਾ?
ਜਦੋਂ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ 8% ਸਿੱਖ ਸੀਗੇ, 8%, ਬਾਕੀ ਮੁਸਲਮਾਨ ਸੀ ਯਾਰ, ਹਿੰਦੂ ਜ਼ਿਆਦਾ ਸੀ। ਦੱਸੋ ਹਿੰਦੂ ਆ ਕਿ ਇੱਕ ਵੀ ਨਾਂ ਲੈ ਦਿਓ ਕਿਸੇ ਹਿੰਦੂ ਨੂੰ ਸਜ਼ਾ ਮਿਲੀ ਹੋਵੇ। ਖਜ਼ਾਨਚੀ ਹਿੰਦੂ ਸੀ, ਜਿਹੜੇ ਅਫਸਰ ਲਾਏ ਮੁਸਲਮਾਨਾਂ ਚੋਂ ਲਾਏ। ਔਰ ਅਮਰੀਕਾ ਨੇ ਇਹ ਦੁਨੀਆ ਤੇ ਸਰਚ ਮਾਰੀ ਵੀ ਕਿਹੜਾ ਰਾਜ ਸਭ ਤੋਂ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਚੰਗਾ ਰਾਜ ਕਿਹਦਾ ਹੋਇਆ। ਪੱਗਾਂ ਵਾਲਿਓ ਜੈਕਾਰਾ ਲਾ ਦਿਓ, ਕਹਿੰਦੇ ਤੁਹਾਡਾ ਹੋਇਆ ਖਾਲਿਸਤਾਨ। ਉਹਨਾਂ ਨੇ ਵਾਈਟ ਹਾਊਸ ਦੇ ਵਿੱਚ ਦੁਨੀਆ ਦੇ ਵਿੱਚੋਂ ਸਭ ਤੋਂ ਤਕੜਾ ਜਰਨੈਲ ਕਿਹੜਾ ਕੱਢਿਆ? ਹਰੀ ਸਿੰਘ ਨਲੂਆ ਕੱਢਿਆ। ਲਾਓ ਜੈਕਾਰਾ। ਸਾਨੂੰ ਰਾਜ ਕਰਨਾ ਆਉਂਦਾ ਹੈ, ਹਿੰਦੂਆਂ ਨੂੰ ਤੱਤੀ ਵਾਹ ਵੀ ਨਹੀਂ ਲੱਗੂਗੀ। ਇਹ ਜਿਹੜੇ ਬੱਸਾਂ 'ਚੋਂ ਹਿੰਦੂ ਕੱਢ ਕੇ ਮਾਰੇ ਨੇ, ਇਹ ਖਾੜਕੂਆਂ ਨੇ ਨਹੀਂ ਮਾਰੇ, ਇਹ ਪੁਲਿਸ ਦੇ ਟੌਟਾਂ ਨੇ ਮਾਰੇ ਨੇ। ਸਿੱਖ ਦਾ ਕਿਰਦਾਰ ਕਦੇ ਇੰਨਾ ਗਿਰਿਆ ਨਹੀਂ ਹੁੰਦਾ। ਮੇਰੇ ਆਸ਼ਰਮ ਦੇ ਵਿੱਚ ਮੰਨ ਲਾ 60 ਮਰੀਜ਼ ਨੇ, ਮੈਨੂੰ ਕੀ ਪਤਾ ਵੀ ਕਿਹੜਾ ਹਿੰਦੂ ਆ, ਕਿਹੜਾ ਸਿੱਖ ਆ, ਕਿਹੜਾ ਮੁਸਲਮਾਨ ਆ। ਸਿੱਖ ਆ ਜਿਹੜਾ, ਸਿੱਖ ਕਿਸੇ ਤੇ ਜ਼ੁਲਮ ਨਹੀਂ ਕਰਦਾ। ਸਿੱਖ ਜ਼ੁਲਮ ਸਹਿ ਲੈਂਦਾ ਪਰ ਕਿਸੇ ਤੇ ਕਰਦਾ ਨਹੀਂ।
ਪਰ
ਜਿਹੜਾ ਖਾਲਸਾ ਉਹ ਨਾ ਜ਼ੁਲਮ ਸਹਿੰਦਾ ਨਾ ਕਰਦਾ।
ਆਖਰੀ ਸਵਾਲ ਹੈ ਮੇਰਾ ਬਾਬਾ ਜੀ, ਪਰ ਲੱਗਦਾ ਨਹੀਂ ਕਿ ਇਸ Punjab ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੇ ਲਈ ਏਜੰਸੀਆਂ ਕਾਫੀ ਸਾਲਾਂ ਤੋਂ ਲੱਗੀਆਂ ਸੀਗੀਆਂ, Punjab ਦੇ ਵਿੱਚ ਨਸ਼ੇ ਵਾੜਿਆ ਗਿਆ, ਚਿੱਟਾ ਵਾੜਿਆ ਗਿਆ, ਹੋਰ ਤਰ੍ਹਾਂ ਤਰ੍ਹਾਂ ਦੇ ਨਸ਼ੇ ਜਿਹੜੇ ਨੇ Punjab ਦੀ ਨੌਜਵਾਨੀ ਨੂੰ ਢਾਉਣ ਦੇ ਲਈ ਲਾਏ ਗਏ ਆ, ਫਿਰ ਲੱਗਦਾ ਨਹੀਂ ਕਿ ਇਹ ਤਿਆਰੀ ਕਾਫੀ ਪਹਿਲੇ ਤੋਂ ਚੱਲ ਰਹੀ ਸੀਗੀ?
ਜਿਹੜਾ ਚਿੱਟਾ ਹੈ ਇਹ ਬਹੁਤ ਥੱਲੇ ਆ ਗਿਆ ਨਸ਼ਾ, ਹੁਣ ਇਸ ਤੋਂ ਵੀ ਉੱਪਰ ਆ ਗਏ, ਆਈਸ ਆ ਗਈ। ਇੱਕ ਮੈਂ ਕੱਲ੍ਹ ਮੁੰਡਾ ਚੰਡੀਗੜ੍ਹ ਦਾ ਮਿਲਿਆ, ਮੈਂ ਡਿਬੇਟ ਕਰਦਾ ਸੀ, ਉਸ ਨਸ਼ੇ ਬਾਰੇ ਪੁੱਛਦਾ ਸੀ। ਇੱਕ ਉਹਨੂੰ ਕਹਿੰਦੇ ਨੇ LSD।
LSD।
LSD। ਉਹ ਕਹਿੰਦੇ ਪੜਾਕਾ ਜਿਹਾ ਪੈਂਦਾ ਜੀਭ ਤੇ ਰੱਖ ਕੇ, ਉਹ ਕਹਿੰਦੇ 6 ਮਹੀਨੇ ਨਸ਼ਾ ਹੀ ਨਹੀਂ ਉਤਰਦਾ। ਇਹੋ ਜਿਹੇ ਨਸ਼ੇ ਆ ਗਏ। ਇਹ ਕਿਉਂ ਆਏ? ਇਹਨਾਂ ਨੇ ਪੋਸਤ ਦੇ ਠੇਕੇ ਬੰਦ ਕਰਤੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਕੱਟੜ ਸਿੱਖ ਸੀ ਨਾ, ਉਹਨਾਂ ਨੇ 13ਵੀਂ ਮੰਗ ਲਈ ਅਨੰਦਪੁਰ ਦੇ ਮਤੇ 'ਚ, ਫੀਮ ਅਤੇ ਭੁੱਕੀ ਖਾਣ ਵਾਲਿਆਂ ਦੇ ਲਾਇਸੈਂਸ ਬਣਾਏ ਜਾਣ। ਦੱਸੋ ਫਿਰ ਉਦੂੰ ਵੱਡਾ ਸਿੱਖ ਕੌਣ ਹੋਇਆ?
ਪਰ ਦੂਜੇ ਸਟੇਟਾਂ ਦੇ ਵਿੱਚ ਲੀਗਲ ਹੈ।
ਲੀਗਲ ਹੈ, ਇਹ ਕਾਨੂੰਨ, ਇੰਡੀਆ ਦਾ ਕਾਨੂੰਨ ਤਾਂ ਦੇਖੋ ਤੁਸੀਂ, ਰਾਜਸਥਾਨ ਦੇ ਵਿੱਚ ਫੀਮ ਵੀ ਮਿਲਦੀ ਆ, ਭੁੱਕੀ ਵੀ ਮਿਲਦੀ ਆ, ਚਿੱਟਾ ਹੈ ਨਹੀਂ ਉੱਥੇ। ਸਾਡੇ ਆ ਕੇ ਉਹ ਜ਼ਹਿਰ ਬਣ ਜਾਂਦੀ ਆ। ਇਹ ਦੋਗਲਾ ਨਹੀਂ ਕੰਮ, ਇਹ ਦੋਗਲੀ ਨਹੀਂ ਸਰਕਾਰ।
Punjab ਦੇ ਵਿੱਚ ਬੇਬੀ ਟੈਸਟ ਟਿਊਬ ਸੈਂਟਰ ਖੁੱਲ ਰਹੇ ਨੇ, ਜੋ ਚਿੱਟਾ ਨੌਜਵਾਨ ਪੀਂਦੇ ਨੇ, ਉਹ ਕਹਿੰਦੇ ਕਿ ਅੱਜ ਬੱਚਾ ਪੈਦਾ ਕਰਨ ਦੇ ਹਾਲਾਤ ਦੇ ਵਿੱਚ ਵੀ ਨਹੀਂ ਗਏ।
ਹਾਂ, ਪੀਂਦੇ ਨੇ। ਹੁਣ ਤੱਕ ਦਾ ਤੇਰਾ ਸਭ ਤੋਂ ਵਧੀਆ ਸਵਾਲ ਆ ਇਹ।
ਕਿਸੇ ਨੇ ਅੱਜ ਤੋਂ 10 ਸਾਲ ਪਹਿਲਾਂ ਬੇਬੀ ਟਿਊਬ ਸੈਂਟਰ ਸੁਣਿਆ ਸੀ ਕਿ ਕੋਈ ਹੁੰਦਾ? Punjab ਦਾ ਨੌਜਵਾਨ ਨਮਰਦ ਕਰਤਾ। ਯੂਪੀ ਬਿਹਾਰ ਤੋਂ ਸਪਰਮ ਮੰਗਾ ਕੇ ਟਿਊਬਾਂ ਰਾਹੀਂ ਭਰ ਕੇ ਸਾਡੀਆਂ ਸਰਦਾਰਨੀਆਂ, ਗੁਰੂ ਗੋਬਿੰਦ ਸਿੰਘ ਦੀਆਂ ਧੀਆਂ, ਉਹਨਾਂ ਦੇ ਗਰਭ 'ਚ ਧਰਿਆ ਜਾਂਦਾ। ਸਾਡੀ ਨਸਲ ਕੁਸ਼ੀ ਹੋ ਰਹੀ ਆ। ਕਿਉਂ ਹੋਈ? ਕਿਉਂਕਿ ਅਸੀਂ ਗਿਰ ਗਏ ਕਿਰਦਾਰਾਂ ਤੋਂ। ਦੂਸਰੀ ਗੱਲ, ਕਿਉਂ ਹੋਇਆ ਨਸ਼ਾ? ਇਹਨਾਂ ਨੇ ਪੋਸਤ ਤੇ ਅਫੀਮ ਦੇ ਠੇਕੇ ਬੰਦ ਕੀਤੇ, Punjab ਨੂੰ ਰੋਕ ਲਾਤੀ। ਮੇਰਾ ਉਹ ਸੀਗਾ ਪਰ ਮੇਰੇ ਦਾਦਾ, ਜਿਹੜੇ ਮੇਰੇ ਦਾਦਾ ਜੀ ਸੀ ਨਾ, ਉਹਨਾਂ ਦੇ ਭਰਾ ਉਹ ਵੀ ਮੇਰੇ ਦਾਦਾ ਲੱਗੇ, ਉਹ ਵੀ ਬਹੁਤ ਵੱਡੇ ਗੈਂਗਸਟਰ ਸੀਗੇ, ਐਨਕਾਊਂਟਰ ਹੀ ਸ਼ਾਇਦ ਹੋਇਆ ਸੀ ਉਹਨਾਂ ਦਾ ਵੀ। ਤੇ ਅਫੀਮ ਖਾਂਦੇ ਸੀ ਉਹ, 6 ਲੀਟਰ ਦੁੱਧ ਪੀਂਦੇ ਤੇ ਇੱਕ ਦਿਨ 'ਚ। ਸਾਡੇ ਪਿੰਡ ਇੱਕ ਬਜ਼ੁਰਗ ਸੀ, ਸਾਡੇ ਪਿੰਡ ਨਹੀਂ, ਉਹਨਾਂ ਦੀ ਰਿਸ਼ਤੇਦਾਰੀ 'ਚ ਇੱਕ ਬਜ਼ੁਰਗ ਸੀ ਬਾਬਾ ਜੀ, 101 ਸਾਲ ਦੀ ਉਮਰ ਭੋਗ ਕੇ ਗਿਆ। 14 ਸਾਲ ਤੋਂ ਅਫੀਮ ਖਾਣ ਲੱਗ ਗਿਆ ਸੀ, 25 ਮੁੰਡਿਆਂ ਨੂੰ ਜਨਮ ਦਿੱਤਾ, ਇੱਕ ਕੁੜੀ, 26 ਮੁੰਡੇ ਸੀ ਉਹਦੇ। ਆ ਹੁਣ ਵਾਲਿਆਂ ਤੋਂ ਇੱਕ ਜਵਾਕ ਨਹੀਂ ਹੁੰਦਾ। ਇਹ ਕਿਉਂ ਨਹੀਂ ਹੁੰਦਾ? ਇਹ WHO ਦੀ ਸਿਆਸਤ ਸੀ। ਮੋਦੀ ਨੇ ਈਰਾਨ ਤੋਂ 25,000 ਕਰੋੜ ਦੀ ਅਫੀਮ ਮੰਗਾਈ ਆ। ਕਿਉਂ ਸਾਡੇ ਕੀੜੇ ਪਏ ਆ? ਸਾਤੋਂ Punjab ਚੋਂ ਲੈ ਲੈਂਦਾ, ਕਿੱਲਾ ਕਿੱਲਾ ਅਸੀਂ ਬੀਜ ਲੈਂਦੇ। ਕਿਉਂ ਕਿਸਾਨੀ ਸਾਡੀ ਡੋਬਣੀ ਆ, ਜਵਾਨੀ ਸਾਡੀ ਡੋਬਣੀ ਆ, ਪਾਣੀ ਸਾਡਾ ਖਤਮ ਕਰਨਾ, ਨਸਲ ਕੁਸ਼ੀ ਸਾਡੀ ਕਰਨੀ ਆ। ਇਹ ਤਾਂ ਆ ਸਿੰਘ ਬੈਠੇ ਆ ਤਾਂ ਹੀ Punjab ਬਚਿਆ, ਬਾਕੀ ਤਾਂ ਖੋਖਲੇ ਹੋਏ ਪਏ ਆ ਸਾਰੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਤੇ ਬਾਕੀ ਮੇਰੀ ਲਾਸਟ ਬੇਨਤੀ ਇਹੀ ਆ ਸਾਰਿਆਂ ਨੂੰ ਵੀ ਹਰ ਬੰਦਾ ਇਸ ਮੋਰਚੇ 'ਚ ਆਓ।
ਹਾਂਜੀ,
ਇਹ ਉਹ ਸਿੰਘ ਨੇ, ਇਹ ਉਹ ਜਰਨੈਲ ਨੇ ਜਿਨ੍ਹਾਂ ਨੇ ਤੁਹਾਨੂੰ ਤੁਹਾਡੇ ਖਾਤਰ ਜੇਲ੍ਹਾਂ ਕੱਟ ਰਹੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਸਮੇਂ ਦੀ ਸਰਕਾਰ ਤੰਗ ਕਰ ਰਹੀ ਆ। ਇਹ ਮੋਰਚੇ ਦੀ ਜਿੱਤ ਹੋਣੀ ਹੀ ਹੋਣੀ ਆ, ਕਿਉਂਕਿ ਇਹਦੀ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰ ਰਹੇ।
ਤੁਸੀਂ ਕਿਸਾਨੀ ਅੰਦੋਲਨ ਬਾਰੇ ਵੀ ਉਸ ਟਾਈਮ ਵੀ ਬੋਲਿਆ ਸੀਗਾ ਕਿ
ਮੈਂ ਸ਼ੁਰੂ ਤੋਂ ਹੀ ਕਹਿਣਾ ਆ ਰਿਹਾ ਵੀ ਜਦੋਂ ਨਿਹੰਗ ਸਿੰਘ ਉੱਥੇ ਪਹੁੰਚ ਗਏ ਸੀ, ਮੈਂ ਉਦੋਂ ਤੋਂ ਕਹਿੰਦਾ ਆ ਰਿਹਾ ਸੀ ਵੀ ਕਿਸਾਨੀ ਅੰਦੋਲਨ ਦੇ ਜਿਹੜੇ ਬਿੱਲ ਨੇ ਉਹ ਰੱਦ ਹੋਣਗੇ ਹੀ ਹੋਣਗੇ। 3 ਮਹੀਨੇ ਮੈਂ ਪਹਿਲਾਂ ਦੱਸਤਾ ਸੀ ਵੀ ਗੁਰਪੁਰਬ ਤੇ ਹੋਣਗੇ। ਠੀਕ ਹੈ ਜੀ। ਦੀਪ ਸਿੱਧੂ ਦਾ ਮੈਂ ਪਹਿਲਾਂ ਦੱਸਤਾ ਸੀਗਾ ਵੀ ਇਹਨੂੰ ਸੁਸਾਈਡ ਕਰ ਮਤਲਬ ਬਣਾਉਣਗੇ ਜਾਂ ਇਹਨੂੰ ਮਾਰਨਗੇ। ਮੈਂ ਪਹਿਲਾਂ ਦੱਸਤਾ ਸੀ ਵੀ ਕੈਪਟਨ ਕਾਂਗਰਸ ਛੱਡੂਗਾ ਤੇ 5 ਲੀਡਰ ਹੋਰ ਛੱਡਣਗੇ। ਮੈਂ ਪਹਿਲਾਂ ਦੱਸਤਾ ਸੀਗਾ ਵੀ ਆਹ ਇਲੈਕਸ਼ਨ ਲੜਨਗੇ, ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨਗੇ ਰਾਜੇਵਾਲ ਹੋਰੀ, ਉਹ ਹੋਇਆ ਨਹੀਂ। fatehgarh sahib Deep Sidhu ਦੇ ਭੋਗ ਤੇ ਮੈਂ 7 ਲੱਖ ਬੰਦੇ ਦੇ ਇਕੱਠ 'ਚ ਕਿਹਾ ਸੀ ਵੀ ਜੇ ਇੱਕ ਵੀ ਕਿਸਾਨ ਆਗੂ ਜਿੱਤ ਗਿਆ ਤਾਂ ਮੇਰਾ ਨਾਮ ਬਦਲਾ ਦਿਓ। ਜਿੱਤਿਆ, ਠੀਕ ਹੈ। ਜੇ ਹੁਣ ਆਪਾਂ 10 ਗੱਲਾਂ ਕਰਦੇ ਆਂ, ਇੱਕ ਨਾ ਅੱਧੀ ਝੂਠੀ ਗਲਤ ਵੀ ਨਿਕਲ ਜਾਂਦੀ ਆ, ਪਰ ਜੇ ਹੁਣ ਇੱਕ 9 ਨੂੰ ਛੱਡ ਕੇ ਤੁਸੀਂ ਇੱਕ ਫੜ ਲਓ, ਉਹ ਤਾਂ ਗੱਲ ਚੰਗੀ ਨਹੀਂ। ਪਰ ਮੈਂ ਹੁਣ ਲਾਸਟ ਬੇਨਤੀ ਮੇਰੇ NRI ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਤੁਸੀਂ ਮੈਨੂੰ ਫੋਨ ਕਰਦੇ ਹੋ, ਬਾਬਾ ਜੀ ਤੁਸੀਂ ਮੋਰਚੇ ਤੇ ਨਹੀਂ ਜਾਂਦੇ, ਤੁਸੀਂ ਡਟ ਕੇ ਪਹਿਰਾ ਦਿਓ। ਮੈਂ ਤਾਂ ਡਟ ਕੇ ਪਹਿਰਾ ਦੇਣ ਨੂੰ ਤਿਆਰ ਹਾਂ, ਮੇਰੇ ਪਿੱਛੇ 60 ਮਰੀਜ਼ ਪਏ ਆ, ਉਹਨਾਂ ਨੂੰ ਰੋਟੀ ਜੋਗਾ ਤਾਂ ਕਰ ਦਿਓ, ਤੁਸੀਂ ਰਾਸ਼ਨ ਦੇ ਦਿਓ, ਉਹਨਾਂ ਨੂੰ ਦਵਾਈਆਂ ਦੇ ਦਿਓ। ਮੇਰੀ ਮਾਤਾ ਇੱਥੇ ਰਹਿੰਦੀ ਆ, ਮੇਰਾ ਭਰਾ ਰਹਿ ਜਾਊਗਾ। ਸਾਡਾ ਬਿਜਲੀ ਦਾ ਬਿੱਲ ਨਹੀਂ ਭਰਿਆ ਗਿਆ, 3 ਮਹੀਨੇ ਹੋ ਗਏ, ਮੀਟਰ ਪੱਟ ਰਹੇ ਨੇ। ਦੱਸੋ ਮੈਂ ਉਰੇ ਮੋਰਚੇ ਤੇ ਫਿਰਾਂ, ਉਧਰੋਂ ਸਾਡੇ ਮਰੀਜ਼ ਰੁਲ ਜਾਣ। ਕੌਮ ਖੜੇ ਤਾਂ ਸਹੀ। ਕਿਸੇ ਮੇਰੇ 'ਚ ਹੋਰ ਤਾਂ ਕੋਈ ਕਸੂਰ ਨਹੀਂ ਸੀ, ਮੈਨੂੰ ਮਾੜਾ ਜਿਹਾ ਕਹਿਣ ਤੇ ਵੀ ਇਹ ਚੱਲ ਮੈਂ ਦੱਸ ਬੈਠਾ ਵੀ ਮੈਂ ਅਫੀਮ ਖਾ ਲੈਂਦਾ। ਮੈਂ ਗੁਰੂ ਗ੍ਰੰਥ ਸਾਹਿਬ ਕਿੰਨੀ ਹੱਥ ਕਰਕੇ ਖੜ੍ਹਾ, ਜਦ ਦਾ ਮੈਂ ਜੇਲ੍ਹ 'ਚੋਂ ਆਇਆ, ਹਜ਼ੂਰੀ 'ਚੋਂ, ਮੈਂ ਤਾਂ ਪ੍ਰਸ਼ਾਦਾ ਵੀ ਇੱਕ ਟਾਈਮ ਛਕਦਾ, 24 ਘੰਟੇ ਚਾਹ ਵੀ ਨਹੀਂ ਪੀਂਦਾ। ਉਹ ਵੀ ਲਾਂਭਾ ਤੁਹਾਡਾ ਲਾਤਾ। ਦੂਸਰਾ ਲਾਂਭਾ ਇਹ ਲੈਂਦੇ ਸੀ ਵੀ ਤੁਸੀਂ ਸਾਧ ਕਿਉਂ, ਸਿੱਖ ਦਾ ਤਾਂ ਗ੍ਰਸਤੀ ਹੋਣਾ, ਗ੍ਰਸਤੀ ਪ੍ਰਧਾਨ ਹੈ, ਤੁਸੀਂ ਸਿੰਘ ਹੋ, ਤੁਸੀਂ ਗ੍ਰਸਤੀ ਜੀਵਨ 'ਚ ਕਿਉਂ ਨਹੀਂ ਆਉਂਦੇ? ਮੈਂ ਉਹ ਵੀ ਗੱਲ ਤੁਹਾਡੀ ਪ੍ਰਵਾਨ ਕਰ ਲਈ ਵੀ ਕੋਈ 29 ਸਾਲ ਦੀ ਮੇਰੀ ਉਮਰ ਹੈ, ਜੇ ਕਿਤੇ ਸੰਜੋਗ ਮਿਲੇ, ਪਰ ਕਰਾਉਣਾ ਵਿਆਹ ਉਹਦੇ ਨਾਲ ਆ ਜਿਹੜੀ 315 ਚਲਾ ਸਕੇ।
ਬੋਲੇ ਸੋ ਨਿਹਾਲ।
ਠੀਕ ਆ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ।
ਹਾਂ ਵੀ ਮੈਂ NRI ਵੀਰਾਂ ਨੂੰ ਇਹੀ ਬੇਨਤੀ ਕਰਦਾ, ਗ੍ਰਸਤੀ ਜੀਵਨ 'ਚ ਵੀ ਆਵਾਂਗੇ, ਦਸਤਾਰਾਂ ਵੀ ਸਜਾਵਾਂਗੇ, ਮਹਾਰਾਜ ਕਿਰਪਾ ਕਰੇ। ਸ਼ਸਤਰਧਾਰੀ ਤਾਂ ਉਦਾਸੀ ਸੰਪਰਦਾ ਦੇ ਵਿੱਚ ਹੋਰ ਹੈ, ਨਿਹੰਗ ਸਿੰਘਾਂ ਦੀ ਬੁੱਢਾ ਦਲ ਪੰਥ ਹੋਰ ਹੈ, ਇਹ ਅੱਡ ਅੱਡ ਸੰਪਰਦਾਵਾਂ ਨੇ। ਪਰ ਮੈਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਸਾਰੇ ਕੇਸਰੀ ਨਿਸ਼ਾਨ ਸਾਹਿਬ ਇਕੱਠੇ ਹੋ ਕੇ ਇੱਕ ਜੰਗ ਲੜੀਏ। ਮੈਂ ਤੁਹਾਨੂੰ ਲਿਸਟਾਂ ਲਿਖ ਕੇ ਕਹਿਣਾ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਓ ਔਰ ਮੇਰੀ ਗੱਲ ਇਹ ਲਿਖ ਕੇ ਰੱਖਿਓ। ਮੈਂ ਕਾਨੂੰਨੀ ਲੜਾਈ ਵੀ ਕੱਲ੍ਹ ਤੋਂ ਲੜ ਰਿਹਾ ਕੋਰਟ ਦੇ ਵਿੱਚ ਬੰਦੀ ਸਿੰਘਾਂ ਲਈ, ਇੱਕ ਵਾਰ ਟਰਾਈ ਕਰਕੇ ਦੇਖ ਲਈਏ। ਮੈਂ ਤੁਹਾਨੂੰ ਕਹਿਣਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਿਓ, ਬੰਦੀ ਸਿੰਘ ਬਾਹਰ ਆਉਣਗੇ ਆਉਣਗੇ, ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ।
ਰੰਗਲਾ Punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ Punjab ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
Punjabi 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ Punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।